ਕਿ ਜਦੋਂ ਇਹ ਗੱਲ ਤੁਰਦੀ ਆ ਕਿ ਜੀ ਜਿਹੜੇ ਕਿਸਾਨ ਨੇ ਇਹ ਤਾਂ ਧਰਨੇ ਲਾਉਂਦੇ ਨੇ ਆਪਣੇ ਕਾਰੋਬਾਰ ਬਚਾਉਣ ਦੇ ਲਈ, ਪੈਸੇ ਇਕੱਠੇ ਕਰਨ ਦੇ ਲਈ, ਕਾਰੋਬਾਰਾਂ ਦੇ ਵਿੱਚ ਹਿੱਸੇ ਪਾਉਣ ਦੇ ਲਈ, ਇਹ ਗੱਲ ਦੇ ਪਿੱਛੇ ਕਿਹਦੋਂ ਵੀ ਗੱਲ ਨਿਕਲ ਕੇ ਆਉਂਦੀ ਹੈ? ਕੋਈ ਸਿਆਸੀ ਬੰਦਾ ਜਦੋਂ ਇਹ ਗੱਲ ਕਰਦਾ ਜਾਂ ਫਿਰ ਕੋਈ ਹੋਰ ਧਿਰ ਇਹ ਗੱਲ ਕਰਦੀ ਹੈ, ਕਿਸਾਨਾਂ ਦੇ ਉੱਪਰ ਇਲਜ਼ਾਮ ਲਾਉਂਦੇ ਨੇ। ਤੁਸੀਂ ਕੀ ਸਮਝਦੇ ਹੋ ਕਿ ਕਿਸਾਨ ਆਗੂਆਂ ਦਾ ਆਹ ਕਰੈਕਟਰ ਅਸੈਸੀਨੇਟ ਕਿਉਂ ਕੀਤਾ ਜਾਂਦਾ? ਕੀ ਕਾਰਨ ਹੈ ਜਦੋਂ ਕਿਹਾ ਜਾਂਦਾ ਜੀ? ਹਾਲਾਂਕਿ ਮਤਲਬ ਵੱਡੀਆਂ ਪ੍ਰਾਪਤੀਆਂ ਨੇ ਕਿਸਾਨ ਜਥੇਬੰਦੀਆਂ ਦੀ, ਕੋਈ ਛੋਟੀ ਪ੍ਰਾਪਤੀਆਂ ਨਹੀਂ, ਪ੍ਰਾਪਤੀਆਂ ਵੀ ਐਡੀ ਵੱਡੀਆਂ ਨੇ ਕਿ ਆਹ ਸਿਆਸੀ ਧਿਰਾਂ ਜਿਹੜੀਆਂ ਇਲਜ਼ਾਮ ਲਾਉਂਦੀਆਂ ਨੇ, ਭਾਵੇਂ ਕੋਈ ਉਹ ਰੂਲਿੰਗ ਧਿਰ ਹੋਵੇ ਜਾਂ ਵਿਰੋਧੀ ਧਿਰ ਹੋਵੇ, ਜੇਕਰ ਬੰਦਾ ਗੱਲ ਕਰਦਾ, ਇਹ ਧਰਨਿਆਂ ਦੇ ਵਿੱਚ ਜਾ ਜਾ ਕੇ ਬੈਠਦੇ ਰਹੇ ਨੇ ਕਿਸਾਨਾਂ ਦੇ ਨਾਲ ਤੇ ਕਿਸਾਨਾਂ ਨੂੰ ਕਹਿੰਦੇ ਰਹੇ ਨੇ ਕਿ ਅਸੀਂ ਤੁਹਾਡੇ ਨਾਲ ਆ। ਕਿਸਾਨਾਂ ਦੇ ਤਰਲੇ ਵੀ ਕਰਦੇ ਰਹੇ ਨੇ ਕਿ ਸਾਨੂੰ ਆਪਣੀ ਸਟੇਜ ਤੇ ਆ ਲੈਣ ਦਿਓ। ਦਿੱਲੀ ਆਪਾਂ ਨੇ ਸਾਰਾ ਕੁਝ ਦੇਖਿਆ ਕਿ ਕਿਵੇਂ ਮਿੰਨਤਾਂ ਕਰਦੇ ਸੀ ਕਿ ਸਾਨੂੰ ਵੀ ਸ਼ਾਮਲ ਕਰ ਲਓ ਵਿੱਚ। ਅੱਜ ਫਿਰ ਕਹਿੰਦੇ ਨੇ ਕਿ ਇਹ ਤਾਂ ਜੀ ਪੈਸੇ ਇਕੱਠੇ ਕਰਦੇ ਨੇ। ਕੀ ਤੁਸੀਂ ਸਮਝਦੇ ਹੋ ਇਸ ਨੂੰ ਜੀ?
ਹਾਂਜੀ, ਇਹ ਦੇਖੋ, ਜਦੋਂ ਅੰਦੋਲਨ ਚੱਲ ਰਹੇ ਸੀਗੇ, ਜਦੋਂ ਕਾਂਗਰਸ ਦੀ ਸਰਕਾਰ ਸੀ, ਅਕਾਲੀ ਦਲ ਦੀ ਸਰਕਾਰ ਸੀ, ਉਦੋਂ ਇਹੀ ਆਮ ਆਦਮੀ ਪਾਰਟੀ ਦੇ ਆਣ ਕੇ ਸਾਡੇ ਧਰਨਿਆਂ 'ਚ ਬੈਠਦੇ ਰਹੇ, ਦਿੱਲੀ ਬੈਠਦੇ ਰਹੇ। ਅਸੀਂ ਸਟੇਜ ਦੇ ਲਾਗੇ ਨਹੀਂ ਸੀ ਕਿਸੇ ਨੂੰ ਆਉਣ ਦਿੱਤਾ, ਨਾ ਇਹਨਾਂ ਨੂੰ ਨਾ ਕਿਸੇ ਹੋਰ ਪਾਰਟੀ ਨੂੰ। ਅਸਲ ਦੇ ਵਿੱਚ ਇਹ ਸਾਰੇ ਕਾਰਪੋਰੇਟਰ ਦੇ ਏਜੰਡੇ ਦੇ ਨਾਲ ਸਹਿਮਤ ਆ, ਉਹਨਾਂ ਦੇ ਸੇਵਾਦਾਰ ਬਣ ਕੇ ਕੰਮ ਕਰਦੇ ਆ। ਜਦੋਂ ਵੋਟਾਂ ਲੈਣੀਆਂ ਸੀ ਉਦੋਂ ਨੀਤੀ ਹੋਰ ਸੀ, ਜਦੋਂ ਲੋਕਾਂ ਨੂੰ ਗੁੰਮਰਾਹ ਕਰਨਾ ਸੀ, ਝੂਠ ਬੋਲਣੇ ਸੀਗੇ।
ਜੀ,
ਅੱਜ ਹੁਣ ਜਦੋਂ ਸਰਕਾਰ ਦੇ ਵਿੱਚ ਆ, ਅੱਜ ਇਹਨਾਂ ਨੂੰ ਜਿਹੜੇ ਕਿਸਾਨ ਜਥੇਬੰਦੀਆਂ ਦੇ ਧਰਨੇ ਆ, ਮਜ਼ਦੂਰ ਜਥੇਬੰਦੀਆਂ ਦੇ ਧਰਨੇ ਆ, ਉਹ ਸਭ ਤੋਂ ਵੱਧ ਔਖ ਦੇ ਰਹੇ ਆ, ਕਿਉਂਕਿ ਕਾਰਪੋਰੇਟ ਦੇ ਏਜੰਡੇ ਦੇ ਵਿੱਚ ਜੇ ਕੋਈ ਅੱਜ ਰੁਕਾਵਟ ਆ, ਉਹ ਕਿਸਾਨ ਜਥੇਬੰਦੀਆਂ ਵਾ, ਮਜ਼ਦੂਰ ਜਥੇਬੰਦੀਆਂ ਵਾ, ਉਹੀ ਲੜ ਰਹੀਆਂ ਵਾ।
ਜੀ
ਹੋਰ ਤੇ ਜਿਹੜੀਆਂ ਪੋਲੀਟੀਕਲ ਪਾਰਟੀਆਂ ਵਾ, ਉਹ ਤੇ ਜ਼ਮੀਨੀ ਲੜਾਈ ਛੱਡ ਚੁੱਕੀਆਂ, ਉਹ ਤੇ ਲੜਦੇ ਹੀ ਨਹੀਂ, ਉਹ ਤੇ ਆਪਣੀ ਬਿਆਨਬਾਜ਼ੀ ਤੱਕ ਜਾਂ ਟਵਿੱਟਰ ਤੱਕ, ਟਵੀਟ ਤੱਕ ਰਹਿੰਦੇ ਆ। ਇਸ ਕਰਕੇ ਜੋ ਕਾਰਪੋਰੇਟਾਂ ਨੂੰ, ਕੇਂਦਰ ਸਰਕਾਰ ਨੂੰ, ਭਾਜਪਾ ਨੂੰ, ਇਹ ਉਹਨਾਂ ਦਾ ਜਿਸ ਤਰ੍ਹਾਂ ਇਹਨਾਂ ਦੀ ਸਾਰੀ ਮਿਲੀ ਭੁਗਤ ਆ ਆਮ ਆਦਮੀ ਪਾਰਟੀ ਦੀ, ਜੋ ਤੋਂ ਦਿਸ਼ਾ ਨਿਰਦੇਸ਼ ਆਉਂਦੇ ਆ ਕੇਂਦਰ ਸਰਕਾਰ ਵੱਲੋਂ ਜਾਂ ਕਾਰਪੋਰੇਟ ਵੱਲੋਂ ਕੇਜਰੀਵਾਲ ਨੂੰ, ਉਹ ਉਸੇ ਤਰ੍ਹਾਂ ਭਗਵੰਤ ਮਾਨ ਬੋਲ ਰਿਹਾ ਵੀ ਇਹ ਜੀ ਇਹ ਧਰਨੇ ਮੁਜ਼ਾਹਰੇ ਕਰਦੇ ਆ ਜੀ, ਇਹ ਜੇ ਕਰਦੇ ਜੀ, ਇਹ ਪੈਸੇ ਲੈਣ ਵਾਸਤੇ ਸਾਰਾ ਕੁਝ ਕਰਦੇ। ਪੈਸੇ ਲੈਣ ਵਾਸਤੇ ਕਰਦੇ ਤਾਂ ਉਹਦੀ ਇਨਕੁਆਇਰੀ ਕਰੋ ਬਈ, ਪੈਸੇ ਲੈਣ ਵਾਸਤੇ ਕੰਮ ਹੁੰਦੇ ਆ।
ਹੂੰ
ਅਸੀਂ ਤੇ ਆਪਣੇ ਬੜੇ ਬੜੇ ਕਾਰੋਬਾਰ ਛੱਡ ਕੇ, ਆਪਣੀਆਂ ਜਿਹੜੀਆਂ ਆਪਣਾ ਕੈਰੀਅਰ ਛੱਡ ਕੇ, ਆਪਣੇ ਜਦੋਂ ਕਾਲਜ ਪੜ੍ਹਨ ਤੋਂ ਲੈ ਕੇ ਅੱਜ 79 ਤੋਂ ਲੈ ਕੇ ਲੱਗੇ ਹੋਏ ਆ, ਇੱਕ ਵਿਚਾਰ ਨੂੰ ਲੈ ਕੇ ਲੱਗੇ ਹੋਏ ਆ, ਇੱਕ ਵਿਚਾਰਧਾਰਾ ਨੂੰ ਲੈ ਕੇ ਲੱਗੇ ਹੋਏ ਆ ਕਿ ਜੋ ਦੇਸ਼ ਦੇ ਵਿੱਚ ਕਿਸਾਨ ਮਜ਼ਦੂਰ ਆ, ਜੋ ਦਲਿਤ ਆ, ਜੋ ਵੀ ਭਾਈ ਲਾਲੋ ਆ, ਜਿਨ੍ਹਾਂ ਨਾਲ ਧੱਕੇ ਹੋ ਰਹੇ ਆ, ਜਿਨ੍ਹਾਂ ਦਾ ਜੀਣਾ ਦੁੱਭਰ ਹੋ ਰਿਹਾ, ਐਡਾ ਵੱਡਾ ਆਰਥਿਕ ਪਾੜਾ ਵਾ ਅੱਜ ਦੇਸ਼ ਦੇ ਵਿੱਚ, ਸਮਾਜਿਕ ਤੌਰ ਤੇ ਉਹ ਲਤਾੜੇ ਪਏ ਆ, ਉਹ ਸੱਭਿਆਚਾਰਕ ਤੌਰ ਤੇ ਲਤਾੜੇ ਪਏ ਆ, ਰਾਜਨੀਤਿਕ ਤੌਰ ਤੇ ਉਹ ਲਤਾੜੇ ਪਏ ਆ, ਉਹਨਾਂ ਲੋਕਾਂ ਦੀ ਸੁਣਵਾਈ ਹੋਵੇ, ਉਹਨਾਂ ਨੂੰ ਆਪਣੇ ਹੱਕ ਹਕੂਕ ਮਿਲਣ। ਇੱਕ ਬਹੁਤ ਵੱਡੇ ਜਿਹੜਾ ਇੱਕ ਏਜੰਡਾ ਵਾ ਸਾਡੇ ਸਾਹਮਣੇ, ਅਸੀਂ ਤਾਂ ਉਹਨੂੰ ਪਰਨਾਏ ਹੋਏ ਆ। ਉਹਦੇ ਵਾਸਤੇ ਜੇਲ੍ਹਾਂ ਕੱਟੀਆਂ ਹੋਈਆਂ, ਪੁਲਿਸ ਦੀਆਂ ਗੋਲੀਆਂ ਖਾਧੀਆਂ ਹੋਈਆਂ, ਜਿਹੜੇ ਆ ਤਰ੍ਹਾਂ ਤਰ੍ਹਾਂ ਦੇ ਤਸ਼ੱਦਦ ਝੱਲੇ ਹੋਏ ਆ ਹੁਣ ਤੱਕ ਪਿਛਲੇ 25 ਸਾਲ ਦੇ ਵਿੱਚ, ਤਾਂ ਲੋਕਾਂ 'ਚ ਤੁਰੇ ਫਿਰਦੇ ਆ। ਆਪਣਾ ਦੇਖ ਲਓ ਤੁਹਾਡਾ ਕੀ ਹਾਲਤ ਆ। ਵੋਟਾਂ ਠੀਕ ਹਵਾ 'ਚ ਲੋਕਾਂ ਨੇ ਪਾਤੀਆਂ, ਜਦੋਂ ਅਕਾਲੀ ਦਲ ਕਾਂਗਰਸ ਲੋਕਾਂ ਦੇ ਮਨੋਂ ਤੋਂ ਲੱਥ ਗਏ, ਉਹਨਾਂ ਦੀਆਂ ਸਰਕਾਰਾਂ ਲੱਥ ਗਈਆਂ, ਜਿਸ ਤਰ੍ਹਾਂ ਉਹ ਕਾਰਪੋਰੇਟ ਦੇ ਏਜੰਡੇ ਨੂੰ ਲਾਗੂ ਕਰਦੇ, ਜਿੰਨਾ ਭ੍ਰਿਸ਼ਟਾਚਾਰ ਸੀ, ਜਿੰਨੀ ਉਹਨਾਂ ਨੇ ਤਬਾਹੀ ਕੀਤੀ ਪੰਜਾਬ ਦੀ, ਉਹਦੇ ਵਿੱਚੋਂ ਤੁਹਾਨੂੰ ਲੋਕਾਂ ਨੇ ਵੋਟਾਂ ਪਾਈਆਂ। ਇਸ ਕਰਕੇ ਨਹੀਂ ਲੋਕਾਂ ਵੋਟਾਂ ਪਾਈਆਂ ਕਿ ਤੁਸੀਂ ਕੰਮ ਬਹੁਤ ਵਧੀਆ ਕੀਤੇ ਸੀ, ਜਾਂ ਤੁਸੀਂ ਕੋਈ ਪਿੱਛੇ ਲੜਾਈਆਂ ਲੜੀਆਂ ਸੀ, ਜਾਂ ਤੁਸੀਂ ਕੋਈ ਜੇਲ੍ਹਾਂ ਕੱਟੀਆਂ, ਉਹਦੇ 'ਚੋਂ ਤੁਹਾਨੂੰ ਵੋਟਾਂ ਪਾਤੀਆਂ, ਉਹਦੇ ਵਿੱਚੋਂ ਤੁਹਾਡੀ ਸਰਕਾਰ ਬਣ ਗਈ, 92 ਬੜੇ ਬਾਲ ਬਣ ਗਏ। ਪਰ ਉਹ ਜਦੋਂ 92 ਦਾ ਕੀ ਹਾਲ, 94 ਦਾ ਕੀ ਹਾਲ ਹੈ, ਉਹ ਕੀ ਉਹਨਾਂ ਦੀ ਕ੍ਰੈਡੀਬਿਲਟੀ ਹੈ, ਕੀ ਪੁੱਛਦਾ ਕੀ ਥੱਲੇ ਬਣਿਆ ਪਿਆ ਵਾ, ਕਿਸ ਤਰੀਕੇ ਨਾਲ ਥੱਲੇ ਸਾਰੇ ਜੋ ਵੀ ਪ੍ਰਸ਼ਾਸਨ ਆ ਜਾਂ ਰੇਤ ਬਜਰੀ ਹੋਰ ਬਾਕੀ ਜਿਹੜਾ ਥਾਵਾਂ ਤੇ ਕਿਸ ਤਰੀਕੇ ਨਾਲ ਰੋਜ਼ ਆ ਰਹੀਆਂ, ਕਿਸ ਤਰੀਕੇ ਨਾਲ ਲੁੱਟਮਾਰ ਮੱਚੀ ਪਈ ਆ। ਇਸ ਕਰਕੇ ਆਪਣੀ ਪੀੜ੍ਹੀ ਥੱਲੇ ਸੋਟਾ ਮਾਰਨ, ਬਾਕੀ ਇਹਨਾਂ ਕੋਲ ਸਰਕਾਰ ਆ, ਦੇਖਣ ਜਿਹੜੀ ਇਹਨਾਂ ਨੂੰ ਔਖ ਹੋ ਰਹੀ ਹੈ ਨਾ ਧਰਨਿਆਂ ਤੋਂ, ਉਹ ਅਸਲ ਦੇ ਵਿੱਚ ਇਹ ਆ ਕਿ ਇਹ ਹੀ ਵਿਰੋਧੀ ਪਾਰਟੀ ਦਾ ਰੋਲ ਅਦਾ ਕਰ ਰਹੀਆਂ ਜਥੇਬੰਦੀਆਂ, ਜਿਹੜੀਆਂ ਕਿਸਾਨ ਮਜ਼ਦੂਰ ਜਥੇਬੰਦੀਆਂ, ਇਹਨਾਂ ਨੂੰ ਇਸ ਤਰੀਕੇ ਨਾਲ ਬਦਨਾਮ ਕੀਤਾ ਜਾਵੇ, ਬਦਨਾਮ ਕਰਕੇ ਲੋਕਾਂ 'ਚ ਇਹਨਾਂ ਨੂੰ ਨਿਖੇੜਿਆ ਜਾਵੇ। ਇਹ ਇਸ ਮਨਸ਼ੇ ਦੇ ਨਾਲ ਇਹ ਸਾਰਾ ਕੰਮ ਕਰ ਰਹੇ ਆ। ਤੇ ਇਹ ਵੀ ਇਹ ਦਾਅ ਖੇਡ ਰਹੇ ਆ ਕਿ ਸ਼ਹਿਰੀ ਵਰਗ ਨੂੰ ਇਹਨਾਂ ਨੂੰ ਤੋੜਤਾ ਜਾਵੇ ਜਾਂ ਆਪਣਾ ਗਰੀਬਾਂ ਨੂੰ, ਦਲਿਤਾਂ ਨੂੰ ਇਹਨਾਂ ਨੂੰ ਤੋੜਤਾ। ਇਹ 'ਚ ਸਫਲ ਨਹੀਂ ਹੋਣਗੇ, ਬਿਲਕੁਲ ਸਫਲ ਨਹੀਂ ਹੋਣਗੇ, ਨਾ ਕੋਈ ਸਫਲ ਹੋ ਸਕਦਾ ਵਾ। ਸਾਡਾ ਪੂਰੇ ਸਮਾਜ ਦੀ ਲੜਾਈ ਲੜ ਰਹੇ ਦੁਕਾਨਦਾਰਾਂ ਦੀ, ਸਾਰੇ ਦੁਕਾਨਦਾਰ ਵੀ ਉੱਜੜਨੇ ਇੱਥੇ, ਸਾਰੇ ਮਜ਼ਦੂਰਾਂ ਦਾ ਜਿਹੜਾ ਕਿੱਤਾ ਤਬਾਹ ਹੋ ਰਿਹਾ, ਕਿਸਾਨਾਂ ਦਾ ਕਿੱਤਾ ਤਬਾਹ ਹੋ ਰਿਹਾ, ਛੋਟੇ ਵਪਾਰੀ, ਛੋਟੇ ਛੋਟੇ ਸਨਅਤਕਾਰਾਂ ਦਾ ਸਾਰਾ ਕਿੱਤਾ ਤਬਾਹ ਹੋ ਰਿਹਾ, ਸਾਰਾ ਉਹ ਕਾਰਪੋਰੇਟ ਦੇ ਹੱਥੇ ਜਾਰੋ ਦੇ ਰਿਹਾ। ਇਸ ਕਰਕੇ ਇਹ ਆਪਣੇ ਏਜੰਡੇ ਦੇ ਵਿੱਚ ਕਾਮਯਾਬ ਨਹੀਂ ਹੋ ਸਕਦੇ ਤੇ ਅਸੀਂ ਆਪਣੀ ਜਿਹੜੀ ਲੜਾਈ ਆ ਉਹ ਜਾਰੀ ਰੱਖਾਂਗੇ। ਧਰਨੇ ਮੁਜ਼ਾਹਰੇ ਸਾਡਾ ਰਾਈਟ ਆ, ਸੰਵਿਧਾਨਕ ਹੱਕ ਆ, ਸੰਵਿਧਾਨਕ ਹੱਕ ਆ, ਉਹ ਸਾਨੂੰ ਮੁੱਖ ਮੰਤਰੀ ਨਹੀਂ ਰੋਕ ਸਕਦਾ। ਸਾਨੂੰ ਤੇ ਜੇ ਪਿਛਲਾ ਇਤਿਹਾਸ ਪੜ੍ਹੀਏ ਤੇ ਜ਼ਕਰੀਆ ਖਾਨ ਜਿਹੜਾ ਉਹ ਨਹੀਂ ਦਬਾ ਸਕਿਆ, ਮੀਰ ਮੰਨੂ ਨਹੀਂ ਦਬਾ ਸਕਿਆ, ਇਸੇ ਤਰੀਕੇ ਦੇ ਨਾਲ ਅੰਗਰੇਜ਼ ਨਹੀਂ ਦਬਾ ਸਕੇ, ਆਹ ਹੁਣ ਦੇਸ਼ 'ਚ 77 ਸਾਲ ਹੋ ਗਏ ਆ, ਇਹ ਨਹੀਂ ਦਬਾ ਸਕੇ। ਇਸ ਕਰਕੇ ਅਸੀਂ ਆਪਣਾ ਰਾਈਟ ਆ ਸਾਡਾ, ਸ਼ਾਂਤੀਪੂਰਨ ਤਰੀਕੇ ਦੇ ਨਾਲ ਅਸੀਂ ਆਪਣੇ ਜਿਹੜੇ ਆ ਧਰਨੇ ਮੁਜ਼ਾਹਰੇ ਉਹ ਕਰਨੇ ਆ, ਲੋਕਾਂ ਦੇ ਹੱਕ 'ਚ ਕਰਨੇ ਆ। ਸਾਨੂੰ ਕੋਈ ਸ਼ੌਂਕ ਨਹੀਂਗਾ ਧਰਨੇ ਮੁਜ਼ਾਹਰੇ ਕਰਨੇ, ਇੰਨੇ ਸੌਖੇ ਨਹੀਂਗੇ। 15-15 20 ਦਿਨ, ਮਹੀਨਾ ਮਹੀਨਾ, 6-6 ਮਹੀਨੇ, ਸਾਲ ਸਾਲ ਸੜਕਾਂ ਤੇ ਬਹਿ ਕੇ ਸੜਕਾਂ ਤੇ ਬਹਿ ਕੇ, ਭੁੱਖੇ ਰਹਿ ਕੇ, ਸਰਦੀਆਂ ਗਰਮੀਆਂ ਦੇ ਵਿੱਚ ਆਪਣਾ ਝੱਲਣਾ, ਇਹ ਕੋਈ ਇਸ ਤਰ੍ਹਾਂ ਦਾ ਕੋਈ ਸੌਖਾ ਕੰਮ ਨਹੀਂ ਹੈਗਾ। ਇਸ ਕਰਕੇ ਮੁੱਖ ਮੰਤਰੀ ਨੂੰ ਚਾਹੀਦਾ ਵਾ ਵੀ ਆਪਣਾ ਜਿਹੜਾ ਵਾ ਆਪਣੀ ਜਿਹੜੀ ਬਿਆਨਬਾਜ਼ੀ ਇਸ ਤਰ੍ਹਾਂ ਦੀ ਬੰਦ ਕਰਨ ਤੇ ਪੰਜਾਬ ਦੇ ਲੋਕਾਂ ਵੱਲ ਕੋਈ ਧਿਆਨ ਦੇਣ, ਜਿਹੜੇ ਇੰਨੇ ਗੰਭੀਰ ਮੁੱਦੇ ਬਣ ਗਏ ਆ। ਅੱਜ ਪੰਜਾਬ ਦੇ ਵਿੱਚੋਂ ਜੇ ਅਸੀਂ ਕਹੀਏ ਲੋਕਾਂ 'ਚੋਂ ਨਿਖੜ ਕੌਣ ਰਿਹਾ? ਆਮ ਆਦਮੀ ਪਾਰਟੀ ਨਿਖੜ ਰਹੀ ਹੈ। ਮੁੱਖ ਮੰਤਰੀ ਜਿਸ ਤਰ੍ਹਾਂ ਦੀ ਬਿਆਨਬਾਜ਼ੀ ਕਰ ਰਿਹਾ, ਇਹ ਨਿਖੜ ਰਿਹਾ ਵਾ। ਜਿਸ ਤਰੀਕੇ ਦਾ ਥੱਲੇ ਸਾਰਾ ਦਿੱਲੀ ਵਾਲਿਆਂ ਦਾ ਇੱਥੇ ਜਿਹੜਾ ਕਬਜ਼ਾ ਹੋ ਰਿਹਾ ਵਾ ਸਰਕਾਰ ਤੇ, ਉਹ ਨਿਖੜ ਰਿਹਾ। ਜਿਸ ਤਰੀਕੇ ਦੀਆਂ ਨੀਤੀਆਂ ਦੇ ਨਾਲ ਇਹ ਭਾਰਤਮਾਲਾ ਪ੍ਰੋਜੈਕਟ, ਗੈਸ ਪਾਈਪਲਾਈਨਾਂ, ਹੋਰ ਬਾਕੀ ਸਾਰਾ ਕਰ ਰਹੇ ਆ, ਉਹਦੇ ਕਰਕੇ ਆਮ ਆਦਮੀ ਪਾਰਟੀ ਲੋਕਾਂ ਚੋਂ ਨਿਖੜ ਰਹੀ ਆ। ਜਿਸ ਤਰੀਕੇ ਦਾ ਇਹਨਾਂ ਨੇ ਨਸ਼ਿਆਂ ਵਿਰੁੱਧ ਯੁੱਧ ਚਲਾਇਆ ਜਾਂ ਦੂਜਾ ਜੋ ਵੀ ਇਹ ਕਰ ਰਹੇ ਆ, ਉਹ ਪੂਰੀ ਤਰ੍ਹਾਂ ਫਲਾਪ ਹੋਇਆ ਵਾ। ਇਸ ਕਰਕੇ ਆਪਣੀਆਂ ਨਾਕਾਮੀਆਂ ਤੇ ਪਰਦਾ ਪਾਉਣ ਵਾਸਤੇ ਇਸ ਤਰੀਕਾ ਦੀ ਬਿਆਨਬਾਜ਼ੀ ਆਮ ਆਦਮੀ ਪਾਰਟੀ ਕਰ ਰਹੀ ਆ, ਜਿਹਦਾ ਸਾਡੇ ਆਪਣੇ ਪ੍ਰੋਗਰਾਮਾਂ ਉੱਤੇ, ਸਾਡੇ ਏਜੰਡੇ ਉੱਤੇ, ਸਾਡੀ ਜੋ ਨੀਤੀ ਹੈ ਜਥੇਬੰਦੀ ਦੀ, ਸਾਡੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੀ, ਤੇ ਅਸੀਂ ਤਾਂ ਉੱਤੇ ਆਪਣਾ ਐ ਸਿੱਧੇ ਰਸਤੇ ਚੱਲਦੇ ਹੋਏ ਆਪਣੇ ਕਿਸਾਨਾਂ ਮਜ਼ਦੂਰਾਂ ਵਾਸਤੇ, ਆਪਣੇ ਦੇਸ਼ ਦੇ ਲੋਕਾਂ ਵਾਸਤੇ, ਪੰਜਾਬ ਦੇ ਲੋਕਾਂ ਵਾਸਤੇ, ਸਮੂਹ ਲੋਕਾਂ ਵਾਸਤੇ, ਸਮਾਜ ਵਾਸਤੇ ਆਪਣਾ ਕੰਮ ਜਾਰੀ ਰੱਖਾਂਗੇ। ਹਰ ਤਰੀਕੇ ਦਾ ਤਸ਼ੱਦਦ ਜੇ ਕੋਈ ਸਰਕਾਰ ਕਰਦੀ ਆ, ਆਪਣੇ ਪਿੰਡੇ ਤੇ ਚੱਲਾਂਗੇ।